ਕੰਗਨਾ ਰਣੌਤ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ, ਜੋ ਕਿ ਇੱਕ ਚੈਨਲ ਦੇ ਉੱਪਰ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਉਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਨੇ ਵੀ ਜਿਹੜਾ ਸੰਤ AK-47 ਰੱਖਦਾ ਉਹ ਸੰਤ ਨਹੀਂ ਹੋ ਸਕਦਾ। ਤਾਂ ਉਸ ਨੂੰ ਲੈ ਕੇ ਸਾਡੇ ਨਾਲ ਗੁਰਿੰਦਰ ਸਿੰਘ ਜੀ ਭਜੋਲੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਐਮਰਜੈਂਸੀ ਫਿਲਮ ਦੀ ਗੱਲਬਾਤ ਹੁੰਦੀ ਹੈ, ਜੋ ਚਰਚਾ ਛਿੜਦੀ ਹੈ, ਤਾਂ ਇਹਨਾਂ ਨੇ ਪਟੀਸ਼ਨ ਵੀ ਪਾਈ ਸੀ ਹਾਈ ਕੋਰਟ ਦੇ ਵਿੱਚ, ਤੇ ਸਾਡੇ ਨਾਲ ਅੱਜ ਮੌਜੂਦ ਨੇ ਤੇ ਵਿਚਾਰ ਕਰਾਂਗੇ, ਗੱਲਬਾਤ ਕਰਾਂਗੇ, ਕਿਉਂਕਿ ਹਾਲ ਹੈ ਕਿ ਨਵਾਂ ਹੀ ਬਿਆਨ ਉਹਨਾਂ ਦਾ ਸਾਹਮਣੇ ਆਇਆ ਵੀ ਜਿਹੜਾ AK-47 ਰੱਖਦਾ ਉਹ ਸੰਤ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਨਵਾਂ ਹੀ ਬਿਆਨ ਉਹਨਾਂ ਦਾ ਹਾਲੇ ਕਿ ਕੱਲ੍ਹ ਇੱਕ ਚੈਨਲ ਦੇ ਉੱਪਰ ਇੰਟਰਵਿਊ ਦਿੰਦੇ ਦੌਰਾਨ ਸਾਹਮਣੇ ਆਇਆ?
ਦੇਖੋ ਜੀ, ਸਾਡੇ ਗੁਰੂਆਂ ਪੀਰਾਂ ਦਾ ਇਤਿਹਾਸ ਹੈ। ਜੇ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਕੋਲ ਵੀ ਇੱਕ ਹੱਥ 'ਚ ਮੋਟੀ ਸੋਟੀ ਹੁੰਦੀ ਸੀ, ਸੁਣਨ ਚ ਆਉਂਦਾ ਕਿ ਖੰਜਰ ਵੀ ਹੁੰਦੀ ਸੀ। ਉਸ ਤੋਂ ਪਹਿਲਾਂ ਆਪਾਂ ਚਲੋ ਹਿੰਦੂ ਦੇਵਤੀ ਦੇਵੀ ਦੇਵਤਿਆਂ ਦੀ ਗੱਲ ਕਰ ਲਈਏ, ਜਿਵੇਂ ਉਹਨਾਂ ਦਾ ਨਾਮ ਹੈਗਾ ਭੋਲੇਨਾਥ, ਨਾਮ ਉਹਨਾਂ ਦਾ ਭੋਲੇ ਹੈ ਪਰ ਰੱਖਿਆ ਉਹਨਾਂ ਦਾ ਤਰਸ਼ੂਲ ਹੁੰਦਾ ਗੱਡ ਕੇ, ਹੈ ਨੀ। ਤੇ ਸਾਡਾ ਤਾਂ ਸੰਤ ਦਾ ਨਾਮ ਹੈ ਜਰਨੈਲ, ਜਿਹਦਾ ਨਾਮ ਹੀ ਜਰਨੈਲ ਹੋਊਗਾ ਉਹਦੇ ਕੋਲ AK-47 ਤਾਂ ਬਣਦੀ ਹੈ ਨਾ। ਪਰ ਮੁੱਕਦੀ ਗੱਲ ਜਿਹੜੀ ਉਹ ਮੰਦਿਰ ਕਹਿ ਰਹੀ, ਉਹ ਮੰਦਿਰ ਨਹੀਂ ਹੈਗਾ, ਉਹਨੂੰ ਦੱਸ ਦੇਣਾ ਚਾਹੁੰਦੇ ਅਸੀਂ। ਤਾਂ ਉਹ ਸਾਡੇ ਗੁਰੂ ਦਾ ਥਾਪਿਆ ਹੋਇਆ ਤਖਤ ਹੈ, ਜਿਹਦੇ ਮੂਹਰੇ ਦਿੱਲੀ ਵਰਗੇ ਤਖਤ ਕਿੰਨੇ ਤਖਤ ਸਮਾ ਸਕਦੇ ਹੋ, ਐਡਾ ਬੜਾ ਤਖਤ ਹੈ। ਮੀਰੀ ਪੀਰੀ ਦਾ ਸਿਧਾਂਤ ਚੱਲਦਾ ਉੱਥੇ, ਕਿ ਉੱਥੇ ਮੀਰੀ ਪੀਰੀ ਸਿਧਾਂਤ ਜਿਹੜਾ ਪੀਰੀ ਵਾਲਾ ਸਾਡਾ ਪੀਰ ਬੈਠਾ ਸੀ ਉਹ ਸੰਤ ਜਰਨੈਲ ਸਿੰਘ ਸੀ। ਮੀਰੀ ਉਹਦੇ ਕੋਲ ਕਹਿਣਾ ਹੈ, ਜਿਹੜੀ AK-47 ਦੀ ਹੋਰ ਗੰਨਾਂ ਉਹ ਮੀਰੀ ਤੀਆਂ। ਕਿਉਂਕਿ ਜੇ ਆਪਾਂ ਗੁਰੂ ਸਾਹਿਬ ਨਮਸਕਾਰ ਕਰਦੇ, ਉੱਥੇ ਇੱਕ ਥੜਾ ਬਣਿਆ ਹੋਇਆ ਤੇ ਕਿੰਨੇ ਸ਼ਸਤਰ ਹੈ, ਉਹ ਗੁਰੂ ਸਾਹਿਬ ਤਕਰੀਬਨ ਬਰਾਬਰ ਹੀ ਲਾ ਲਓ, ਐਡੇ ਉੱਚੇ ਰੱਖੇ ਹੋਏ ਸ਼ਸਤਰ। ਤਾਂ ਤੁਸੀਂ ਇਹਨੂੰ ਕੀ ਕਹਿ ਸਕਦੇ ਕਿ ਇਹਨੂੰ ਕਿਆ ਪਤਾ, ਇੱਕ ਜਾਣਾ ਐਕਟਰ ਨਾਚੀ ਨੂੰ ਆਪੇ ਇਸ ਸਿਸਟਮ ਬਾਰੇ ਕੁਝ ਨਹੀਂ ਪਤਾ ਕਿ ਸਾਡੇ ਸਿਧਾਂਤ ਗੁਰੂ ਸਾਹਿਬ ਨੇ ਬਖਸ਼ੇ ਹੋਏ ਹੈ। ਜਿਹੜਾ ਇਹਨਾਂ ਦਾ ਸਿਧਾਂਤ ਹੈ ਉਹ ਇੱਕ ਸੰਵਿਧਾਨ ਜਿਹੜਾ ਥੋੜ੍ਹੇ ਦਿਨ ਬਾਅਦ ਅਮੈਂਡਮੈਂਟਸ ਹੁੰਦੀਆਂ ਰਹਿੰਦੀਆਂ, ਉਹਨਾਂ ਦਿੱਤਿਆ ਹੋਇਆ। ਜਿਹੜਾ ਸਾਡਾ ਸੰਵਿਧਾਨ ਹੈ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੈ, ਦਸਮ ਗ੍ਰੰਥ ਹੈ, ਹੋਰ ਅਨੇਕਾਂ ਗ੍ਰੰਥ ਗੁਰੂ ਸਾਹਿਬ ਨੇ ਸਾਨੂੰ ਦਿੱਤੇ ਹੋਏ ਹਨ। ਅਸੀਂ ਉਹਦੇ ਮੁਤਾਬਕ ਚੱਲਣਾ ਤੇ ਅਸੀਂ ਦੇਖਣਾ ਅਸੀਂ ਕਿਵੇਂ ਕਿਵੇਂ ਕਰਨਾ, ਕੀ ਕਰਨਾ।
ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ, ਕਹਿੰਦੇ ਵੀ ਜਿਹੜੇ 90% ਲੋਕ ਨੇ ਪੰਜਾਬ ਦੇ ਉਹ ਸਾਡੇ ਵੱਲ ਨੇ।
ਦੇਖੋ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ 90 ਤਾਂ ਸਾਨੂੰ ਨਾਰਮਲ ਐਜੀਪੀ ਦੇ ਵੋਟਾਂ ਨੂੰ 14 ਸਾਲ ਹੋ ਗਏ, ਕਿਉਂਕਿ ਸਾਡੇ ਸਿੱਖ ਧਰਮ ਜੋ ਪਹਿਲਾਂ 1925 'ਚ ਸਾਡਾ ਐਕਟ ਲਾਗੂ ਹੋਇਆ, ਜਿਹੜੀ ਭਾਰਤ ਕੋਲ ਆਜ਼ਾਦੀ ਹੋਈ 1947 'ਚ ਆਈ ਹੈ। ਇਹ ਤਾਂ ਸਾਡੀਆਂ ਐਜੀਪੀਸੀ ਚੋਣਾਂ ਤੋਂ ਡਰੀ ਜਾਂਦੇ 14 ਸਾਲ ਹੋ ਗਏ। ਹਲੇ ਜੇ ਤੁਹਾਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਤਾਂ ਤੁਸੀਂ ਦੇਖੋ ਫਿਰ ਜੇ ਸੰਤ ਨਹੀਂ ਰੱਖ ਸਕਦਾ ਫਿਰ ਗਾਂਧੀ ਵਰਗੇ ਨੂੰ ਰੱਖਣਾ ਚਾਹੀਦਾ। ਚਰਖੇ ਗਾਂਧੀ ਕੋਲ ਤਾਂ ਚਰਖੇ ਸੀਗੇ, ਸਾਡਾ ਸੰਤ ਕੋਈ ਗਾਂਧੀ ਵਰਗਾ ਥੋੜ੍ਹੀ ਹੈ ਕਿ ਉਹਦੇ ਕੋਲ ਚਰਖੇ ਹੋਣਗੇ। ਸਾਡਾ ਸੰਤ ਤਾਂ ਜਰਨੈਲ ਨਾਮ ਜਿਹਦਾ ਜਰਨੈਲ ਹੈ, ਉਹਦੇ ਕੰਮ ਵੀ ਜਰਨੈਲਾਂ ਬਣ ਕੇ ਹੋਣਗੇ। ਜੇਕਰ ਤੁਸੀਂ ਜਾ ਕੇ ਰਸ਼ੀਆ ਨਾਲ ਹੱਥ ਮਿਲਾਓ, ਤੁਸੀਂ ਜਾ ਕੇ ਯੂਕਰੇਨ ਨਾਲ ਜੱਫੀਆਂ ਪਾਓ, ਤੁਸੀਂ ਅਮਰੀਕਾ ਜਾਓ, ਤੁਸੀਂ ਸਹੀ। ਜੇਕਰ ਸਿੱਖ ਜਾ ਕੇ ਸਿੱਖਾਂ ਨੇ ਕੋਈ ਅਮਰੀਕਾ ਤੋਂ ਕੋਈ ਆਧੁਨਿਕ ਹਥਿਆਰ ਮੰਗਾ ਲਿਆ ਤਾਂ ਸਿੱਖ ਗਲਤ ਹੋ ਗਏ। ਇਹ ਕਿੱਥੇ ਦੀ ਐਗਜ਼ਾਮਪਲ ਹੈ? ਜਦੋਂ ਛੇਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਮਿਲੀ ਤਾਂ ਛੇਵੇਂ ਪਾਤਸ਼ਾਹ ਸਭ ਤੋਂ ਪਹਿਲਾਂ ਸਿੱਖਾਂ ਨੂੰ ਫਰਮਾਨ ਸੀ ਕਿ ਕਿਸੇ ਨੇ ਵੀ ਪੈਸੇ ਰੂਪੀ ਭੇਟਾ ਲੈਣੀ ਨਹੀਂ ਲੈ ਕੇ ਆਉਣੀ। ਤਾਂ ਸਿੱਖਾਂ ਨੂੰ ਫਰਮਾਨ, ਮਤਲਬ ਸੰਗਤਾਂ 'ਚ ਸੁਨੇਹਾ ਗਿਆ ਕਿ ਸਿੱਖਾਂ ਨੇ ਵਧੀਆ ਤੇ ਵਧੀਆ ਸ਼ਸਤਰ ਤੇ ਵਧੀਆ ਘੋੜੇ ਲੈ ਕੇ ਆਉਣੇ। ਤੇ ਇਸ ਬਾਤ ਇਹ ਪਰੰਪਰਾ ਸਾਡੇ ਗੁਰੂ ਸਾਹਿਬ ਨੇ ਦਿੱਤੀ ਹੋਈ ਹੈ ਕਿ ਸਾਨੂੰ ਸਿੱਖਾਂ ਨੂੰ ਸ਼ਸਤਰ ਪਹਿਲਾਂ ਚਾਹੀਦੇ ਤੇ ਇੱਕ ਹੱਥ ਸਾਡੇ 'ਚ ਮਾਲਾ ਤਾਂ ਸਾਡੇ ਦੂਜੇ ਹੱਥ 'ਚ ਸ਼ਸਤਰ ਹੋਣਾ ਜ਼ਰੂਰੀ ਹੈ, ਕਿਉਂਕਿ ਅਸੀਂ ਟਿੱਲੇ ਦੇ ਪੁਜਾਰੀ ਨਹੀਂ ਹੈਗੇ, ਕਿਉਂਕਿ ਬੈਠੇ ਅਸੀਂ ਕਿਸੇ ਗੁਫਾ 'ਚ ਬਹਿ ਕੇ ਮਾਲਾ ਜਪੀਏ ਤੇ ਕੋਈ ਵੀ ਆ ਕੇ ਸਾਨੂੰ ਧੌਣ ਤੋਂ ਫੜ ਕੇ ਗੇਰ ਦੇਵੇ। ਸਾਡਾ ਬਾਬਾ ਇਹ ਬਾਬਾ ਨਹੀਂ ਸੀ, ਉਹਨੇ ਜਦੋਂ ਭਗਤੀ ਕਰੀ ਤਾਂ ਭਗਤੀ ਵੀ ਕਰੀ, ਕਿਉਂਕਿ ਉਹ ਟਕਸਾਲ ਦਾ 14ਵਾਂ ਮੁਖੀ ਸੀ।
ਤੇ ਪਰ ਜਦੋਂ ਉਹਨੇ ਸਿਸਟਮ ਨੂੰ ਦੱਸਿਆ ਕਿ ਅਸੀਂ ਬਾਬੇ ਵੀ ਹੁੰਨੇ ਆ, ਸਾਡੇ ਕੋਲ ਹਥਿਆਰ ਵੀ ਨੇ, ਤਾਂ ਉਹਨੇ ਸਿਸਟਮ ਨੂੰ ਦੱਸ ਵੀ ਦਿੱਤਾ ਕਿ ਜੇ ਤੁਸੀਂ ਇਹ ਤਰੀਕੇ ਨਾਲ ਆਓਗੇ ਤਾਂ ਤੁਹਾਨੂੰ ਅਸੀਂ ਲਤਾੜ ਕੇ ਭੇਜਾਂਗੇ। ਟਰੱਕ ਭਰ ਭਰ ਕੇ ਕਿਹਾ ਸੀ ਸਾਨੂੰ, ਤਾਂ ਉਹਨੇ ਭੇਜੇ ਵੀ ਉੱਥੋਂ ਜੀ।
ਨਹੀਂ, ਉਹ ਕਿਵੇਂ ਦੇਖਦੇ ਹੋ ਟਿੱਪਣੀ ਲਗਾਤਾਰ ਇਹ ਐਮਰਜੈਂਸੀ ਫਿਲਮ ਨੂੰ ਲੈ ਕੇ ਹੋ ਸਕਦੀ ਹੈ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਇਹ?
ਦੇਖੋ ਜੀ, ਜਿਹੜਾ ਭਾਰਤ ਵਰਸ਼ ਦਾ ਸਿਸਟਮ ਹੈ ਸਾਰਾ ਉਹਨਾਂ ਦੇ ਹੱਥ 'ਚ ਹੈ। ਜੇ ਆਪਾਂ ਸੈਂਸਰ ਬੋਰਡ ਦੀ ਗੱਲ ਕਰੀਏ, ਸੈਂਸਰ ਬੋਰਡ ਵੀ ਉਹਨਾਂ ਦਾ, ਫਿਲਮਾਂ ਬਣਾਉਣ ਵਾਲੇ ਉਹ, ਫਿਲਮਾਂ ਚਲਾਉਣ ਵਾਲੇ ਉਹ, ਰਿਲੀਜ਼ ਕਰਨੇ ਵਾਲੇ ਉਹ। ਦੇਖੋ, ਕੁਛ ਆਪਣੇ ਬੰਦੇ ਕਹਿੰਦੇ ਨੇ, ਜਿਵੇਂ ਹੁਣ ਇੱਕ ਅਰਦਾਸ ਫਿਲਮ ਵੀ ਆਈ ਵੀ ਫਿਲਮਾਂ ਨਾਲ ਸਿੱਖਾਂ ਦਾ ਪ੍ਰਚਾਰ ਹੋ ਰਿਹਾ। ਸਿੱਖਾਂ ਦਾ ਪ੍ਰਚਾਰ ਤਾਂ ਸਿੱਖ ਤੁਹਾਡੇ ਸਿੱਖੀ ਕਿਰਦਾਰ ਨੇ ਕਰਨਾ। ਜੇ ਤੁਸੀਂ ਸਿੱਖ ਪੂਰੇ ਕਿਰਦਾਰ 'ਚੋਂ ਨਾ, ਤਾਂ ਤੁਹਾਡੇ ਆਪਣੇ ਆਪ ਅੰਦਰ ਖੁਸ਼ਬੂ ਆਵੇਗੀ, ਤੁਹਾਨੂੰ ਦੇਖ ਕੇ ਸਿੱਖ ਬਣਨਗੇ, ਨਾ ਕਿ ਤੁਹਾਨੂੰ ਦੇਖ ਕੇ। ਜਿਹੜੀ ਇਹ ਕੰਗਣਾ ਦੀ ਫਿਲਮ ਦੀ ਗੱਲ ਕਰੀਏ, ਇਹ ਫਿਲਮ ਤੇ ਸਿਰਫ ਸਿਰਫ ਪੈਸੇ ਵਾਸਤੇ ਲੱਗੀ ਵੀ ਹੈ, ਕਿਉਂਕਿ ਦੇਖੋ ਪਹਿਲਾਂ ਸਿੱਖਾਂ ਦੇ ਉਲਟ ਬੋਲ ਕੇ ਇਸ ਦੇਸ਼ ਵਿੱਚ ਚਾਹੇ ਕੋਈ ਪੁਲਿਸ ਅਫਸਰ ਹੋਵੇ, ਛੋਟੇ ਛੋਟਾ ਕੋਈ ਸਿਪਾਹੀ ਵੀ ਹੋਵੇ, ਜੇ ਕੋਈ ਸਿੱਖਾਂ ਨਾਲ ਲੜਾਈ ਕਰਦਾ, ਸਿੱਖਾਂ ਦੇ ਉਲਟ ਭੁਗਤਦਾ, ਤਾਂ ਉਹਨੂੰ ਇਸ ਦੇਸ਼ 'ਚ ਵਜ਼ੀਰੀਆਂ ਮਿਲਦੀਆਂ ਤੇ ਉਲਟ ਸਿੱਖਾਂ ਨੂੰ ਜੇਲ੍ਹਾਂ ਮਿਲਦੀਆਂ। ਤੇ ਇਹੀ ਗੱਲ ਕੰਗਣਾ ਤੇ ਲਾਗੂ ਹੁੰਦੀ ਹੈ। ਕੰਗਣਾ ਦੋ ਇੱਕ ਛੋਟੀ ਜਿਹੀ ਨਾਚੀ ਸੀ, ਉਹਨੂੰ ਦੇਖੋ ਲੋਕ ਸਿੱਖਾਂ ਦੇ ਵਿਰੁੱਧ ਬੋਲ ਬੋਲ ਕੇ ਬੀਜੇਪੀ ਨੇ ਉਹਨੂੰ ਵਰਤਿਆ ਤੇ ਅੱਜ ਉਹਨੂੰ ਐਮਪੀ ਮੰਡੀ ਦੀ ਸੀਟ ਤੇ ਐਮਪੀ ਜਿਤਾਇਆ ਕੰਗਣਾ ਨੂੰ ਬੀਜੇਪੀ ਨੇ। ਤੇ ਇਸੇ ਸਿਸਟਮ 'ਚ ਇੰਦਰਾ ਗਾਂਧੀ ਦਾ ਦੇਖੀਏ ਤਾਂ ਇੰਦਰਾ ਗਾਂਧੀ ਜਿਹੜੇ ਜਹਾਜ਼ ਅਗਵਾ ਕਰਦੇ ਇੰਦਰਾ ਗਾਂਧੀ ਨੂੰ ਬਾਹਰ ਕਢਾਉਣ ਵਾਸਤੇ, ਉਹਨਾਂ ਨੂੰ ਐਮਪੀ ਦੀ ਸੀਟਾਂ ਮਿਲੀਆਂ। ਜੇ ਕਿਸੇ ਨੇ ਸੰਤ ਜਰਨੈਲ ਸਿੰਘ ਨੂੰ ਕਢਾਉਣ, ਜੇਲ੍ਹ 'ਚੋਂ ਕਢਾਉਣ ਵਾਸਤੇ ਜਹਾਜ਼ ਅਗਵਾ ਕਰਿਆ, ਤਾਂ ਅੱਜ ਵੀ ਪਾਕਿਸਤਾਨ 'ਚ ਜਿਵੇਂ ਭਾਈ ਗਜਿੰਦਰ ਸਿੰਘ ਪਿੱਛੇ ਸਰੀਰ ਛੱਡ ਗਏ, ਹੋਰ ਕਿੰਨੇ ਸਿੱਖ ਕਾਲੇ ਪਾਣੀ ਦੀਆਂ ਸਜ਼ਾ ਕੱਟ ਰਹੇ ਨੇ ਹੋਰ। ਤਾਂ ਇਹ ਦੇਸ਼ ਵਿੱਚ ਇਹ ਸਿਸਟਮ ਹੈ ਕਿ ਇਹਨਾਂ ਦੀ ਬਹੁਤ ਗਿਣਤੀ ਹੈ, ਤਾਂ ਕਰਕੇ ਤਾਂ ਸਿੱਖ ਬਾਰ-ਬਾਰ ਕਹਿ ਰਹੇ ਕਿ ਜੋ ਆਜ਼ਾਦੀ ਪਸੰਦ, ਜਿਵੇਂ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ, ਉਸ ਤੋਂ ਬਾਅਦ ਮਿਸਲਾਂ ਦਾ ਰਾਜ ਰਿਹਾ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਤਾਂ ਇਹ ਸਿਸਟਮ ਤਕਰੀਬਨ 100 150 ਸਾਲ ਚੱਲਿਆ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਆ ਕੇ ਤੁਹਾਨੂੰ ਇੱਕ ਸੰਵਿਧਾਨ ਦੇ ਸਿਸਟਮ 'ਚ ਹੌਲੀ ਹੌਲੀ ਬੰਨ੍ਹਣਾ ਸ਼ੁਰੂ ਕਰਤਾ। ਜਿਸ ਤੋਂ ਬਾਅਦ 1939 'ਚ ਤੁਸੀਂ ਇੱਕ ਸੰਵਿਧਾਨ ਲਿਆਂਦਾ, ਥੋੜ੍ਹੇ ਥੋੜ੍ਹੇ ਬਾਅਦ ਤੁਸੀਂ ਅਮੈਂਡਮੈਂਟ ਕਰਕੇ ਸਿੱਖਾਂ ਨੂੰ ਇੱਕ ਜਕੜ, ਮਤਲਬ ਯਾਨੀ ਕਿ ਜੰਜੀਰ 'ਚ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕੌਮ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ 'ਚੋਂ, ਖੰਡੇ ਦੀ ਧਾਰ 'ਚੋਂ ਪੈਦਾ ਕਰੀ ਸੀ। ਤਾਂ ਜੇ ਤੁਸੀਂ ਗੱਲ ਕਰਦੇ ਹੋ AK-47 ਦੀ, ਸਾਡਾ ਜਨਮ ਤਾਂ ਖੰਡੇ ਦੀ ਧਾਰ 'ਚੋਂ ਹੋਇਆ ਵਾ, ਫਿਰ AK-47 ਸਾਡੇ ਉਮਰ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ।
ਮੈਂ ਤੁਹਾਡਾ ਕਹਿਣਾ ਵੀ ਤੁਹਾਡੇ ਗੁਰੂਆਂ ਦੀ ਵਿਰਾਸਤ ਹੈ ਜੀ।
ਬਿਲਕੁਲ ਬਿਲਕੁਲ, ਸਾਡੇ ਗੁਰੂ ਸਾਹਿਬ ਨੇ ਦੇਖੋ, ਜੇਕਰ ਮਾਤਾ ਸਾਹਿਬ ਕੌਰ ਜੀ ਪਤਾਸੇ ਨਾ ਪਾਉਂਦੇ ਤਾਂ ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਤਾਂ ਇਹ ਕੌਮ ਹੋਰ ਵੀ ਜ਼ਿਆਦਾ ਤਿੱਖੀ ਹੋ ਜਾਣੀ ਸੀ। ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਪਾ ਕੇ ਇਹ ਕੌਮ ਨੂੰ ਹੋਰ ਥੋੜ੍ਹਾ ਜਿਹਾ ਮਠਿਆਸ ਵੀ ਪਾਤੀ, ਨਹੀਂ ਤਾਂ ਇਹ ਕੌਮ ਨੇ ਹਰ ਟਾਈਮ ਜੰਗਾਂ 'ਚ ਰਹਿਣਾ ਸੀ। ਹੁਣ ਤੁਸੀਂ ਦੇਖਦੇ ਹੋ ਵੀ ਸਿੱਖ ਸਾਰਾ ਕੁਝ ਕਰਦੇ ਆ, ਤਾਂ ਇਹ ਗੁਰੂ ਸਾਹਿਬ ਦੀ ਅੰਮ੍ਰਿਤ ਦੀ ਦਾਤ ਦੀ ਸ਼ਕਤੀ ਹੈ, ਕਿਉਂਕਿ ਇਹ 'ਚ ਮਠਿਆਸ ਵੀ ਹੈ। ਤੇ ਜਦੋਂ ਕੋਈ ਜ਼ਬਰ ਜ਼ੁਲਮ ਹੁੰਦਾ ਤਾਂ ਸਭ ਤੋਂ ਪਹਿਲਾਂ ਸਿੱਖ ਹੀ ਮੂਹਰੇ ਹੁੰਦੇ, ਕਿਉਂਕਿ ਕਿੰਨੀਆਂ ਕੌਮਾਂ ਵਸਦੀਆਂ ਭਾਰਤ ਵਰਸ਼ 'ਚ। ਜਦੋਂ ਅਬਦਾਲੀ ਆਇਆ, ਅਬਦਾਲੀ ਨੇ ਹਿੰਦੁਸਤਾਨ ਨੂੰ ਲੁੱਟਿਆ, ਲਤਾੜਿਆ, ਤਾਂ ਸਿਰਫ ਸਿੱਖ ਹੀ ਸਿੱਖ ਹੀ ਸੀ ਜਿਹੜੇ ਬਾਰਡਰ ਦਾ ਬੰਦ ਕਰਕੇ ਮੂਹਰੇ ਖੜੇ ਹੁੰਦੇ ਸੀ। ਤਾਂ ਇਹ ਜਿਹਾ ਸਮਾਂ ਵੀ ਆਇਆ ਕਿ ਸਿੱਖ ਜਦੋਂ ਅਬਦਾਲੀ ਇੱਥੋਂ ਜਾਣ ਲੱਗਿਆ ਤਾਂ ਉਹਨੇ ਆਪਣੀ ਫੌਜ ਨੂੰ ਕਿਹਾ ਵੀ ਕੋਈ ਇੱਥੋਂ ਹਿੱਲਿਓ ਨਾ, ਸਿੱਖ ਤੁਹਾਡੇ ਭੱਜੇ ਜਾਂਦਿਆਂ ਦੇ ਵਾਰ ਨਹੀਂ ਕਰਨਗੇ। ਇਹ ਸਿੱਖਾਂ ਨੇ ਐਡਾ ਬੜਾ ਜਿਹੜਾ ਭਾਰਤ ਵਰਸ਼ ਦੇ ਰਾਜੇ ਬਣਦੇ ਸੀ ਨਾ, ਪਹਿਲਾਂ ਮੁਗਲ ਬਣਦੇ ਸੀ, ਹੁਣ ਹਿੰਦੂ ਬਣਦੇ, ਵਿੱਚ ਅੰਗਰੇਜ਼ ਵੀ ਬਣਦੇ, ਇੱਥੇ ਕਿਸੇ ਦੇ ਵੀ ਚੰਗੇ ਹਮੇਸ਼ਾ ਵਾਸਤੇ ਪੈਰ ਨਹੀਂ ਲੱਗੇ, ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ ਇਹ ਭੂਪਤ ਸਭ ਦਿਵਸ ਚਾਰ ਕੇ, ਇਸ 4 ਦਿਨ ਦੇ ਝੂਠੇ ਰਾਜੇ ਹੈ ਜੋ ਸਿੱਖਾਂ ਨੂੰ ਮਹਾਰਾਜ ਨੇ ਦਿੱਤੀ ਉਹ ਪਾਤਸ਼ਾਹੀ ਦਾ ਦਾਅਵਾ ਦਿੱਤਾ, ਜੋ ਬਾਦਸ਼ਾਹੀ ਹੈ ਥੋੜ੍ਹੇ ਦਿਨ ਦੀ ਪ੍ਰਾਹੁਣੀ ਹੁੰਦੀ ਹੈ, ਪਰ ਸਿੱਖਾਂ ਨੂੰ ਮਹਾਰਾਜ ਨੇ ਇੱਥੇ ਪਾਤਸ਼ਾਹੀ ਦਿੱਤੀ ਹੈ ਤੇ ਇਸੇ ਪਾਤਸ਼ਾਹੀ ਦਾਅਵੇ ਨਾਲ ਸਿੱਖ ਕਦੇ ਵੀ ਇੱਥੇ ਜ਼ੁਲਮ ਨਹੀਂ ਹੋਣ ਦੇਣਗੇ ਅਤੇ ਜੇ ਕੋਈ ਵੀ ਝੂਠਾ ਰਾਜਾ ਇੱਥੇ ਆਪਣੀ ਹੈਂਕੜ ਦਿਖਾਵੇਗਾ ਤਾਂ ਉਹਨੂੰ ਤਲਵਾਰ ਦੀ ਧਾਰ ਲਗਾ ਦਿੱਤਾ ਜਾਵੇਗਾ।
ਕੰਗਨਾ ਰਣੌਤ ਇੱਕ ਹੋਰ ਕਹਿੰਦੇ ਨੇ ਨਾਲ ਦੀ ਨਾਲ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਇੰਟਰਵਿਊ 'ਚ ਕਿਹਾ ਵੀ ਕੁਝ ਕੁ ਲੋਕ ਨੇ ਜਿਹੜੇ ਐਮਰਜੈਂਸੀ ਫਿਲਮ ਦਾ ਜਿਹੜਾ ਵਿਰੋਧ ਕਰ ਰਹੇ ਨੇ, ਵੀ ਹੋਰ ਕੋਈ ਵਿਰੋਧ ਨਹੀਂ ਕਰ ਰਿਹਾ, ਸਿਰਫ ਪੰਜਾਬ ਦੇ ਵਿੱਚ ਕੁਝ ਕੁ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ ਫਿਲਮ ਦਾ।
ਨਹੀਂ ਤੇ ਉਹਨੂੰ ਚਾਹੀਦਾ ਫਿਰ ਇੱਕ ਐਮਰਜੈਂਸੀ ਕਿ ਉਹਨੂੰ ਰੋਜ਼ ਇੱਕ ਕੋਈ ਨਾ ਕੋਈ ਫਿਲਮ ਬਣਾ ਕੇ ਰਿਲੀਜ਼ ਕਰਨੀ ਚਾਹੀਦੀ ਹੈ, ਫਿਰ ਉਹਨੂੰ ਪਤਾ ਲੱਗ ਜਾਵੇ ਕਿ ਪੰਜਾਬ 'ਚ ਕਿਹੋ ਜਿਹਾ ਮਾਹੌਲ ਹੈ ਤੇ ਪੰਜਾਬ 'ਚ ਕੀ ਚਾਹੁੰਦਾ।
ਕਹਿੰਦੇ ਵੀ ਸੈਂਸਰ ਬੋਰਡ ਤੋਂ ਤਾਂ ਫਿਲਮ ਪਾਸ ਹੈ, ਪਰ ਕੁਝ ਕੁ ਲੋਕ ਬੰਦੇ ਨੇ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਸੈਂਸਰ ਬੋਰਡ ਇਹਨਾਂ ਦਾ ਹੀ ਹੈ। ਦੇਖੋ, ਜਿਵੇਂ ਬੇਸ਼ੱਕ ਅਸੀਂ ਦਲਜੀਤ ਨੂੰ ਕੋਈ ਵਧੀਆ ਬੰਦਾ ਨਹੀਂ ਸਮਝਦੇ, ਪਰ ਉਹਨੇ ਖਾਲੜਾ ਜੀ ਤੇ ਫਿਲਮ ਬਣਾਈ ਤਾਂ ਉਹ ਫਿਲਮ ਮੈਂ ਸੁਣਿਆ ਕਹਿੰਦੇ ਰਿਲੀਜ਼ ਨਹੀਂ ਹੋ ਰਹੀ, ਵੀ ਉਹ 'ਚ ਸੀਨ ਹੈ। ਹੋਰ ਵੀ ਆਪਾਂ ਜਿੰਦੇ ਸੁੱਖੇ ਦੀ ਫਿਲਮ ਬਣਾਈ, ਭਾਈ ਜਗਤਾਰ ਸਿੰਘ ਬਾਰੇ ਤੇ ਫਿਲਮ ਬਣਾਈ ਗਈ, ਉਹ ਕੋਈ ਵਧੀਆ ਕੁਆਲਿਟੀ ਦੀ ਫਿਲਮ ਨਹੀਂ ਬਣਾ ਪਾ ਰਹੇ। ਕਿਉਂ ਨਹੀਂ ਬਣਾ ਪਾ ਰਹੇ? ਕਿਉਂਕਿ ਜੇ ਕੋਈ ਪੂਰੇ ਸੀਨ ਦਿਖਾਏ ਜਾਣ ਤਾਂ ਸੈਂਸਰ ਬੋਰਡ ਨੂੰ ਉਹ ਫਿਲਮ ਬਰਦਾਸ਼ਤ ਨਹੀਂ ਹੁੰਦੀ ਤੇ ਸਿਸਟਮ ਨੂੰ ਵੀ ਉਹ ਹਾਜ਼ਮ ਨਹੀਂ ਹੁੰਦੀ। ਤੇ ਇਹਨਾਂ ਦੀ ਫਿਲਮਾਂ ਜੋ ਮਰਜ਼ੀ ਦਿਖਾਉਣ, ਸਾਡੇ ਸੰਤ ਜਰਨੈਲ ਸਿੰਘ ਦੀ ਕੋਈ ਰੀਸ ਕਰ ਸਕਦਾ? ਪਰ ਇੱਕ ਪਤਾ ਨਹੀਂ ਕਿਹੜੇ 2 ਨੰਬਰ ਦੇ ਐਕਟਰ ਦੇ ਲਾ ਕੇ ਦਾੜ੍ਹੀ ਇਹ ਸੰਤ ਜਰਨੈਲ ਸਿੰਘ ਬਣਾਉਣ ਦੀ ਕੋਸ਼ਿਸ਼ ਕਰਦੇ। ਸੰਤ ਜਰਨੈਲ ਸਿੰਘ ਜੀ ਨੂੰ ਦੇਖਣਾ ਤਾਂ ਤੁਸੀਂ ਪੰਜਾਬ ਦੇ ਨੌਜਵਾਨਾਂ 'ਚ ਆ ਕੇ ਦੇਖ ਸਕਦੇ। ਜੋ ਸੰਤ 1984 ਸ਼ਹੀਦ ਹੋ ਗਏ ਤਾਂ ਤੁਹਾਨੂੰ ਲੱਗਿਆ ਸਰਕਾਰ ਨੂੰ ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ, ਪਰ ਤੁਸੀਂ ਦੇਖਿਓ 95 ਤੱਕ ਸਿੱਖਾਂ ਨੇ ਇਹ ਦੇਸ਼ ਨੂੰ ਬਾਣੀ ਪਾ ਰੱਖਿਆ, ਉਹ ਸਾਰੇ ਸੰਤ ਜਰਨੈਲ ਸਿੰਘ ਦੀ ਜੋਤ ਸੀ। ਤੇ ਅੱਜ ਵੀ ਉਹ ਸੰਤ ਜਰਨੈਲ ਸਿੰਘ ਜੋਤ ਤੁਸੀਂ ਦੇਖਣੀ ਤਾਂ ਜੇ ਅਜੋਕੇ ਸਮੇਂ 'ਚ ਕਹੀਏ ਕਿ ਜਿਹੜੇ ਸਿੱਖ ਸੰਘਰਸ਼ ਖਾਲਸਾ ਦੀ ਵਾਸਤੇ ਜੰਗ ਲੜ ਰਹੇ ਹਨ, ਉਹਨਾਂ ਸਾਰਿਆਂ ਵਿੱਚ ਸੰਤ ਜਰਨੈਲ ਸਿੰਘ ਦੀ ਜੋਤ ਹੈ। ਤੇ ਇਹ ਜੇ ਕਹਿ ਰਹੀ ਹੈ ਕਿ 99% ਲੋਕ ਸੰਤਾਂ ਨੂੰ ਸੰਤ ਨਹੀਂ ਮੰਨਦੇ, ਤਾਂ ਇਹਨੂੰ ਚਾਹੀਦਾ ਕਿ ਫਿਰ ਫਿਲਮ ਜਲਦ ਤੋਂ ਜਲਦ ਰਿਲੀਜ਼ ਕਰੇ ਅਤੇ ਡਗੇ ਦੀ ਚੋਟ ਤੇ ਇਹਨੂੰ ਫਿਲਮ ਰਿਲੀਜ਼ ਕਰਨੀ ਚਾਹੀਦੀ, ਫਿਰ ਸਿੱਖਾਂ ਨੂੰ ਦੱਸਣਗੇ ਕਿਵੇਂ ਕਰਨਾ।
ਨਹੀਂ ਬਈ, ਤੁਹਾਨੂੰ ਨਹੀਂ ਲੱਗਦਾ ਬੀਜੇਪੀ ਨੂੰ ਵੀ ਥੋੜ੍ਹੀ ਜਿਹੀ ਇਹਨਾਂ ਦੇ ਉੱਪਰ ਜਿਹੜੀ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਇਦਾਂ ਦੇ ਬਿਆਨ ਦੇ ਰਹੇ ਨੇ, ਕਿਤੇ ਨਾ ਕਿਤੇ ਮਾਹੌਲ ਵੀ ਖਰਾਬ ਹੋ ਰਿਹਾ ਪੰਜਾਬ ਦਾ?
ਥੋੜ੍ਹੇ ਦਿਨ ਹੋਏ ਪਹਿਲਾਂ ਚੰਨੀ ਦਾ ਬਿਆਨ ਆਇਆ, ਜਿਹੜਾ ਸਾਬਕਾ ਸੀਐਮ ਚੰਨੀ ਦਾ, ਕਿ ਜਿਹੜਾ ਉਹਦੇ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਉਸ ਵਾਸਤੇ ਕਾਂਗਰਸ ਦਾ ਜ਼ਿੰਮੇਵਾਰ ਚਲੋ ਹੈ ਮੰਨਦੇ ਉਹ, ਤਾਂ ਇਹਨੂੰ ਭੜਕਾਉਣ ਵਾਸਤੇ ਬੀਜੇਪੀ ਆਰਐਸਐਸ ਵੀ ਨਾਲ ਪੂਰੀ ਦੋਸ਼ੀ ਹੈ। ਇਹ ਗੱਲ ਸਿਮਰਨਜੀਤ ਮਾਨ ਨੇ ਕਿੰਨੀ ਵਾਰ ਆਪਣੇ ਸਟੇਜਾਂ ਤੇ ਕਹੀ ਕਿ ਇਕੱਲੀ ਇਕੱਲੀ ਇੰਦਰਾ ਗਾਂਧੀ ਦੋਸ਼ੀ ਨਹੀਂ ਹੈ, ਇਹਦੇ ਵਿੱਚ ਕਿੰਨੀਆਂ ਹੋਰ ਦੇਸ਼ਾਂ ਦੀਆਂ ਫੌਜਾਂ ਜਿਵੇਂ ਰਸੀਆ, ਸੋਵੀਅਤ, ਮਤਲਬ ਦੋ ਤਿੰਨ ਦੇਸ਼ ਹੋਰ ਜਿਹੜੇ ਨਾਮ ਲੈਣੇ। ਤਾਂ ਤੁਸੀਂ ਦੇਖੋ ਜਿਹੜੀ ਇਹ ਦੇਸ਼ ਨੇ ਸਿੱਖਾਂ ਨੂੰ ਹਰਿਮੰਦਰ ਸਾਹਿਬ ਨੂੰ ਢਾਹ ਸਕਦੇ, ਇਹਨਾਂ ਵਾਸਤੇ ਫਿਲਮਾਂ ਫਿਲਮਾਂ ਕਿੱਡੀ ਛੋਟੀ ਗੱਲ ਹੈ। ਤਾਂ ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ ਕਿ ਇਹ ਬੀਜੇਪੀ ਹੋਈ ਚਾਹੇ ਕਾਂਗਰਸ ਹੋਈ, ਇਹ ਸਾਰੇ ਤੁਹਾਨੂੰ ਬਾਰ-ਬਾਰ ਕੇ ਵਰਤ ਕੇ ਤੁਹਾਨੂੰ ਲਿਫਾਫੇ ਵਾਂਗ ਪੋਚ ਕੇ ਪਰੇ ਗੇਰਨੇ ਦਾ ਮਕਸਦ ਇਹਨਾਂ ਲੋਕਾਂ ਦਾ। ਜਦੋਂ ਤੱਕ ਸਿੱਖ ਆਜ਼ਾਦੀ ਪਸੰਦ ਸਾਰੇ ਲੋਕ ਇਸ ਧੜੇ ਨਾਲ ਟੁੱਟ ਕੇ ਆਜ਼ਾਦੀ ਪਸੰਦ ਧੜੇ ਵੱਲ ਨਹੀਂ ਆਉਂਦੇ, ਤਾਂ ਇਹਨਾਂ ਲੋਕਾਂ ਰੋਜ਼ ਕੋਈ ਨਾ ਕੋਈ ਨਵੀਂ ਮੁਹਿੰਮ, ਚਾਹੇ ਕੋਈ ਕਿਸਾਨ ਅੰਦੋਲਨ ਹੋਵੇ, ਕਦੇ ਦਿੱਲੀ ਚਲੇ ਗਏ, ਕਦੇ ਸ਼ੰਭੂ ਚਲੇ ਗਏ, ਜਿਵੇਂ ਹੁਣ ਬੰਦੀ ਸਿੰਘਾਂ ਦਾ ਮੋਰਚਾ ਆਪਾਂ 1.5 ਸਾਲ ਤੋਂ ਇੱਥੇ ਬੈਠੇ, ਤਾਂ ਇਹ ਸਾਰੇ ਮਸਲੇ ਇਦਾਂ ਹੀ ਇਦਾਂ ਰਹਿਣੇ ਆ। ਤਾਂ ਸਿੱਖਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਹਿੰਦੂ ਆਪਣੇ ਇੱਕ ਮਸਲੇ ਤੇ ਇੰਨੇ ਇਕੱਠੇ ਹੋ ਸਕਦੇ, ਤੁਸੀਂ ਤੁਹਾਡੇ ਵਾਸਤੇ ਤੁਹਾਡੇ ਪੁਰਖਿਆਂ ਨੇ ਜਾਨ ਦਿੱਤੀ, ਸੰਤ ਜਰਨੈਲ ਸਿੰਘ ਨੇ ਆਪਣੇ ਸਿੰਘਾਂ ਸਮੇਤ ਕਿੱਡੀ ਬੜੀ ਸ਼ਹਾਦਤ ਦਿੱਤੀ ਹੈ, ਉਹ ਸ਼ਹਾਦਤ ਦਾ ਮੁੱਲ ਆਪਾਂ ਕਦੋਂ ਮੋੜਾਂਗੇ? ਜਦੋਂ ਸੰਤ ਜਰਨੈਲ ਸਿੰਘ ਦਾ ਬਚਨ ਸੀ ਕਿ ਜਦੋਂ ਇਸ ਤਖਤ ਤੇ ਫੌਜ ਦਾ ਪੈਰ ਪਵੇਗਾ, ਹਿੰਦੁਸਤਾਨ ਦੀ ਫੌਜ ਦਾ ਪੈਰ ਪਵੇਗਾ, ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਹੁਣ ਆਪਾਂ ਨੇ ਦੇਖਣਾ ਕਿ ਜਿਹੜੀ ਨੀਂਹ ਰੱਖੀ ਹੈ ਉਹਨੂੰ ਆਪਾਂ ਨੇ ਹੋਰ ਉਸਾਰਨਾ ਹੈ ਕਿ ਇੱਟਾਂ ਢਾਹ ਕੇ ਆਪਾਂ ਹਿੰਦੁਸਤਾਨ ਦੇ ਤਖਤ ਵੱਲ ਲੈ ਕੇ ਜਾਣੀ ਆ। ਇਹ ਆਪਾਂ ਨੇ ਸੋਚਣਾ ਸਿੱਖਾਂ ਨੇ। ਸਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਿੱਖੋ, ਹਲੇ ਵੀ ਕੋਈ ਕੁਝ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੁਸੀਂ ਬਹੁਤ 75 ਸਾਲ ਤੋਂ ਇਹਨਾਂ ਨੂੰ ਵੋਟਾਂ ਪਾ ਪਾ ਕੇ ਦੇਖ ਲਿਆ, ਇਸ ਜੰਗਲ ਚੋਂ ਬਾਹਰ ਨਿਕਲੋ, ਆਪਣੇ ਆਜ਼ਾਦੀ ਪਸੰਦ ਰਸਤੇ ਵੱਲ ਆਓ ਤੇ ਜਮਹੂਰੀਅਤ ਤਰੀਕੇ ਨਾਲ ਆਪਾਂ ਆਜ਼ਾਦੀ ਨੂੰ ਲੜਾਈ ਅੱਗੇ ਲੈ ਕੇ ਜਾਈਏ।
ਤੁਸੀਂ ਆਪਣੀ ਪਾਰਟੀ ਵੱਲੋਂ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਜਿਸ ਸਮੇਂ ਪਾਈ ਸੀ?
ਨਹੀਂ, ਅਸੀਂ ਪਾਰਟੀ ਵੱਲੋਂ ਪਾਈ ਸੀ ਕਿ ਲੋਕਾਂ ਦੇ ਨੁਮਾਇੰਦੇ ਬਣ ਕੇ ਜਿਵੇਂ ਪਾਈ ਸੀ ਪਟੀਸ਼ਨ ਵੀ ਜਿਵੇਂ ਹੁਣ ਆਪਾਂ ਸਾਰੇ ਪਾਸੇ ਸਰਕਾਰ ਕੋਲ ਇੱਕੋ ਨੁਮਾਇੰਦਾ ਹੁੰਦਾ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ। ਜੇ ਕੋਈ ਜਾ ਕੇ ਸਿਨੇਮੇ ਨੂੰ ਕੋਈ ਤੋੜਦਾ ਤਾਂ ਇਹਨਾਂ ਕਹਿਣਾ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਿਆ। ਜੇਕਰ ਅਸੀਂ ਇਹਨੂੰ ਕਾਗਜ਼ੀ ਤਰੀਕੇ ਨਾਲ ਗੱਲ ਕਰਦੇ ਤਾਂ ਇਹਨਾਂ ਦਾ ਕੋਈ ਵਕੀਲ ਆ ਕੇ ਕਹਿੰਦਾ ਨਹੀਂ ਨਹੀਂ, ਅਸੀਂ ਤਾਂ ਫਿਲਮ ਰੋਕਤੀ, ਅਸੀਂ ਚਲਾਉਣੀ ਨਹੀਂ। ਪਰ ਰੋਕਣ ਵਾਲੇ ਕੌਣ? ਇਹੀ ਰੋਕਣ ਵਾਲੇ, ਇਹੀ ਚਲਾਉਣ ਵਾਲੇ। ਤਾਂ ਇਹਨੂੰ ਅਸੀਂ ਬਾਰ-ਬਾਰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਸਾਰੇ ਰਾਹ ਹੈਗੇ, ਤੁਸੀਂ ਦੱਸਣੋ ਕਿਹੜੇ ਰਾਹ ਨਾਲ ਤੁਸੀਂ ਸਾਨੂੰ ਟੱਕਰਨਾ, ਅਸੀਂ ਉਸ ਰਾਹ 'ਚ ਟੱਕਰਾਂਗੇ।
ਪਟੀਸ਼ਨ ਦੇ ਵਿੱਚ ਲਿਖਿਆ ਕੀ ਸੀ, ਥੋੜਾ ਦੱਸਣਾ ਚਾਹੋਗੇ?
ਇਹ ਪਟੀਸ਼ਨ 'ਚ ਪਾਇਆ ਗਿਆ ਜਿਵੇਂ ਵੀ ਇਹਨਾਂ ਨੇ ਇੱਕ ਸਭ ਤੋਂ ਪਹਿਲੀ ਗੱਲ ਚਲਾਈ ਕਿ ਅੰਮ੍ਰਿਤਸਰ ਸਣੇ ਹੋਰ ਕਿੰਨੇ ਜਗ੍ਹਾ ਤੇ ਹਿੰਦੂਆਂ ਨੂੰ ਬੱਸਾਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਕਿ ਜਿਹੜੇ ਸਰਕਾਰੀ ਕੈਟ ਦੇ ਉਸ ਸਮੇਂ ਸਾਰੇ ਪ੍ਰਚਲਿਤ ਸੀ, ਦਿਨ 'ਚੋਂ ਸਾਰੇ ਬਹਿ ਕੇ ਆਰਾਮ ਕਰਦੇ ਤੇ ਸ਼ਾਮ ਨੂੰ ਸ਼ਰਾਬਾਂ ਪੀ ਕੇ ਸਿੱਖੀ ਬਾਣੇ 'ਚ ਨਿਕਲ ਕੇ ਕਦੇ ਹਿੰਦੂਆਂ ਦੇ ਘਰਾਂ 'ਚ ਕਦੇ ਸਿੱਖਾਂ ਦੇ ਘਰ ਲੁੱਟਮਾਰ ਕਰਦੇ ਤੇ ਨਾਮ ਲਾਉਂਦੇ ਸਿੱਖਾਂ ਦਾ ਤੇ ਕਿਸੇ ਨਕਲੀ ਬਣਾ ਕੇ ਜਥੇਬੰਦੀਆਂ ਉਹਨਾਂ ਨੇ ਨਾਮ ਚਲਾਏ ਸੀ। ਤੇ ਅਸੀਂ ਅੱਜ ਵੀ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ 33,000 ਜਿਹੜੇ ਹਿੰਦੂ ਤੁਹਾਡੀ ਸ਼ਹੀਦ ਕੀਤਾ, ਸਾਨੂੰ ਲਿਸਟ ਦਿੱਤੀ ਜਾਵੇ, ਅਸੀਂ ਖੁਦ ਜਾ ਕੇ ਉਹਨਾਂ ਦੇ ਪਰਿਵਾਰਾਂ ਦੀ ਪੈਰਵਾਈ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ, ਪਰ ਸਾਡੇ ਕੋਲ ਲਿਸਟ ਸੱਚੀ ਹੋਣੀ ਚਾਹੀਦੀ, ਇਦਾਂ ਨਹੀਂ ਹੈ। ਕਿਉਂਕਿ ਜੇ ਸਿੱਖਾਂ ਦੀ ਗੱਲ ਕਰੀ ਤਾਂ ਆਪਣੇ ਖਾਲੜਾ ਜੀ ਨੇ, ਜਸਵੰਤ ਸਿੰਘ ਖਾਲੜਾ ਨੇ 25,000 ਲਵਾਰਸ ਲਾਸ਼ ਦਾ ਦੱਸਿਆ, ਉਹ ਵੀ 95 ਚ। ਅੱਜ 84 ਨੂੰ 40 ਸਾਲ ਹੋ ਗਏ, ਇਹਨਾਂ ਤੋਂ ਤਾਂ 33 ਬੰਦੇ ਨਹੀਂ ਲਿਆ ਹੋ ਸਕੇ। ਅਸੀਂ ਤਾਂ 1995 'ਚ 25,000 ਬੰਦਾ ਲਵਾਰਸ ਲਾਸ਼ਾਂ ਕਹਿ ਕੇ ਜਸਵੰਤ ਸਿੰਘ ਖਾਲੜਾ ਨੇ ਦੱਸ ਦਿੱਤਾ ਸੀ, ਉਸ ਤੋਂ ਬਾਅਦ ਉਹਨੂੰ ਸ਼ਹੀਦ ਕਰਤਾ ਗਿਆ। ਹੋਰ ਹਲੇ ਕਿੰਨੇ ਨਿਕਲੇ ਸੀਗੇ। ਇਹੀ ਗੱਲ ਤੁਹਾਨੂੰ ਬਾਰ-ਬਾਰ ਦੁਹਰਾਉਣੀ ਚਾਹੁੰਦੇ ਕਿ ਇਹ ਕੁਝ ਸੀਨ ਜਿਵੇਂ ਵੀ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਿਆ ਗਿਆ, ਜਿਵੇਂ ਸੰਤ ਬਹਾਦਰ ਨੇ ਸਿੱਖ ਰਾਜ ਤੇ ਕਾਇਮ ਕੀਤਾ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਸਣੇ ਕਿੰਨੇ ਹੋਰ ਜਗ੍ਹਾ ਤੇ ਆਪਣਾ ਸਿੱਖ ਰਾਜ ਸਥਾਪਿਤ ਕੀਤਾ। ਤੇ ਜੋ ਮੁਗਲਾਂ ਨੇ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਆਪਣਾ ਧੋਖੇ ਨਾਲ ਵੰਡ ਕੇ, ਉਸ ਤੋਂ ਬਾਅਦ ਨਹਿਰੂ ਗਾਂਧੀ ਜੋ ਅੱਜ ਵੀ ਨੋਟਾਂ ਦੇ ਤਸਵੀਰਾਂ ਛਾਪ ਕੇ ਬੈਠੇ ਨਹਿਰੂ ਗਾਂਧੀ, ਇਹਨਾਂ ਨੇ ਸਭ ਤੋਂ ਵੱਧ ਸਿੱਖਾਂ ਦਾ ਘਾਣ ਕੀਤਾ। ਪਰ ਅੱਜ ਆਪਣੇ ਵੀ ਕੁਝ ਬੱਚੇ ਜਿਹਨਾਂ ਨੂੰ ਨਹਿਰੂ ਨੂੰ ਕੋਈ ਗਾਂਧੀ ਨੂੰ ਬਾਪੂ ਕਹਿ ਰਿਹਾ, ਕੋਈ ਨਹਿਰੂ ਨੂੰ ਚਾਚਾ ਕਹਿ ਰਿਹਾ। ਸਾਡੀ ਇਹ ਵਿਰਾਸਤ ਨਹੀਂ ਸਿੱਖੋ, ਸਾਡਾ ਬਾਪੂ ਗੁਰੂ ਗੋਬਿੰਦ ਸਿੰਘ ਜੀ ਹੈ। ਜੇਕਰ ਕੋਈ ਪੁੱਛਦਾ ਕਿ ਤੁਸੀਂ ਆਪਣੇ ਰਾਜ ਦਾ ਰਾਸ਼ਟਰਪਤੀ ਕਿਹਨੂੰ ਬਣਾਓਗੇ, ਸਾਡਾ ਰਾਸ਼ਟਰਪਤੀ ਗੁਰੂ ਗੋਬਿੰਦ ਸਿੰਘ ਜੀ ਹੈ, ਸਾਡਾ ਪਿਤਾ ਵੀ ਗੁਰੂ ਗੋਬਿੰਦ ਸਿੰਘ ਜੀ ਹੈ। ਤੇ ਸਾਡੇ ਪਿਤਾ ਜੀ ਨੇ, ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਜੋ ਸਿਧਾਂਤ ਦਿੱਤੇ, ਅਸੀਂ ਉਸ ਸਿਧਾਂਤ ਤੇ ਪਹਿਰਾ ਦੇਵਾਂਗੇ, ਚਾਹੇ ਕਿਵੇਂ ਦਾ ਵੀ ਸਮਾਂ ਹੋਵੇ, ਚਾਹੇ ਗਰੀਬੀ ਹੋਵੇ, ਚਾਹੇ ਅਮੀਰੀ ਹੋਵੇ, ਚਾਹੇ ਕੋਈ ਜਿੱਡਾ ਮਰਜ਼ੀ ਗਾਹਾਂ ਸ਼ਾਸਕ ਹੋਵੇ, ਅਸੀਂ ਉਹਨਾਂ ਮੂਹਰਾ ਹੋ ਕੇ ਟੱਕਰਾਂਗੇ।
ਤੇ ਅਖੀਰ ਵਿੱਚ ਸੰਦੇਸ਼ ਕੀ ਦੇਣਾ ਚਾਹੋਗੇ ਇਸ ਫਿਲਮ ਦੇ ਪ੍ਰਤੀ ਲੋਕਾਂ ਨੂੰ?
ਅਸੀਂ ਇਹ ਦੇਣਾ ਚਾਹਾਂਗੇ ਕਿ ਸਿੱਖਾਂ ਨੂੰ ਚਾਹੀਦਾ ਤਕਰੀਬਨ ਜੇ ਕੋਈ ਵੀ ਫਿਲਮ ਆਉਂਦੀ ਤਾਂ ਉਹਨੂੰ ਸਿੱਖ ਨਕਾਰ ਦੇਣ, ਕਿਉਂਕਿ ਸਿੱਖਾਂ ਦਾ ਫਿਲਮ 'ਚ ਕਿਰਦਾਰ ਘਟੀਆ ਹੀ ਦਿਖਾਇਆ ਜਾਂਦਾ। ਮੈਂ ਤੁਹਾਨੂੰ ਕਹਾਂਗੇ ਵੀ ਸਭ ਤੋਂ ਪਹਿਲਾਂ ਇਹਨਾਂ ਨੇ ਚਾਰ ਸਾਹਿਬਜ਼ਾਦੇ ਫਿਲਮ ਬਣਾ ਕੇ ਸਿੱਖਾਂ ਦੇ ਸਾਹਿਬਜ਼ਾਦਿਆਂ ਨੂੰ ਕਾਰਟੂਨ ਰੂਪ ਦਿੱਤਾ, ਉਦੋਂ ਵੀ ਸਿੱਖ ਅਵੇਸਲੇ ਹੋ ਗਏ। ਫਿਰ ਕਦੇ ਮੈਂ ਕਹਿੰਦਾ ਵੀ ਮਸਤਾਨੇ ਫਿਲਮ ਆਈ, ਉਹ 'ਚ ਵੀ ਸਿੱਖਾਂ ਦਾ ਕਿਰਦਾਰ, ਮੈਂ ਤੁਹਾਨੂੰ ਦੱਸਾਂ ਵੀ ਮੈਂ ਮਸਤਾਨੇ ਦੇਖੀ ਨਹੀਂ, ਪਰ ਮੈਂ ਤੁਹਾਨੂੰ ਦੱਸ ਜੋ ਟ੍ਰੇਲਰ ਟਰੂਲਰ ਦੇਖੇ, ਉਹ 'ਚ ਵੀ ਸਿੱਖਾਂ ਦੇ ਇੱਕ ਹਾਸੋਹੀਣਾ ਮਜ਼ਾਕ ਬਣਾਇਆ ਜਾਂਦਾ, ਕਿਉਂਕਿ ਇਹਨਾਂ ਫਿਲਮ ਐਕਟਰਾਂ ਵਾਸਤੇ ਇੱਕ ਵਪਾਰ ਦਾ ਸਾਧਨ ਹੈ। ਜਿਵੇਂ ਹੁਣ ਗਿੱਪੀ ਗਰੇਵਾਲ ਹੈ, ਕੱਲ੍ਹ ਉੱਥੇ ਜਦ ਫਰੀਦਕੋਟ ਵੋਟਾਂ ਸੀਗੀਆਂ ਤਾਂ ਉਹ ਆਪਣੇ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਨੂੰ ਹਰਾਉਣ ਵਾਸਤੇ ਦੂਜੇ ਪਾਸੇ ਧੜੇ ਨਾਲ ਖੜੇ ਸੀ। ਅੱਜ ਯਾਰ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਜੇ ਸਰਬੱਤ ਦਾ ਭਲਾ ਚਾਹੁੰਦੇ ਹੋ ਫਿਰ ਤੁਸੀਂ ਸਰਬੱਤ ਦੇ ਭਲੇ ਨਾਲ ਚੱਲੋ, ਫਿਰ ਤੁਸੀਂ ਇੱਕ ਧੜੇ ਨਾਲ ਕਿਉਂ ਚੱਲਦੇ ਹੋ? ਕਹੇ ਤੁਸੀਂ ਮੁੱਖ ਮੰਤਰੀ ਤੁਹਾਡਾ ਬੱਚੇ ਖਿਲਾਉਂਦਾ, ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਦੇ ਬੱਚੇ ਚੱਕੀ ਫਿਰਦਾ ਕੁੱਛੜ 'ਚ। ਤੁਸੀਂ ਦੇਖੋ ਵੀ ਇਹ ਸਾਰੇ ਲੋਕ ਵਪਾਰੀਕਰਨ ਕਰਦੇ, ਸਿੱਖਾਂ ਦੇ ਮਨਾਂ ਨੂੰ ਪੜ੍ਹ ਕੇ ਇਹ ਉਵੇਂ ਹੀ ਲੈ ਜਾਂਦੇ ਜਿਵੇਂ ਸਿੱਖਾਂ ਦੇ ਬੱਚੇ ਦੇਖਣਾ ਚਾਹੁੰਦੇ। ਅਸੀਂ ਸਿੱਖਾਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡਾ ਕਿਰਦਾਰ ਇਹ ਨਹੀਂ। ਤੁਹਾਡੇ ਬਾਪੂਆਂ ਨੇ, ਤੁਹਾਡੇ ਪੁਰਖਿਆਂ ਨੇ ਸ਼ਹੀਦੀਆਂ ਦਈਆਂ, ਤੁਹਾਡੇ ਪੁਰਖਿਆਂ ਦੇ ਐਡੇ ਹੱਥ ਮਜ਼ਬੂਤ ਸੀ, ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਦੀ ਸ਼ਹੀਦੀ ਹੋਈ ਤਾਂ ਉਹਦੇ ਹੱਥ 'ਚ ਤੇਗ ਫੜੀ ਸੀ, ਬੇਸ਼ੱਕ ਉਹ ਜੰਗ ਦੇ ਮੈਦਾਨ ਸ਼ਹੀਦ ਹੋ ਚੁੱਕਿਆ ਸੀ। ਤੇ ਅੱਜ ਦੇ ਆਪਾਂ ਨੂੰ ਇਹ ਕੀ ਦਿਖਾਉਣਾ ਚਾਹੁੰਦੇ? ਸਿਰਫ ਤੇ ਸਿੱਖ ਆਪਾਂ ਨੂੰ ਸਿਨੇਮਿਆਂ 'ਚ ਵਾੜ ਕੇ ਕਦੇ ਕੋਈ ਸਿੱਖ ਰੋ ਕੇ ਦਿਖਾਉਣ ਲੱਗਿਆ ਵੀ ਬਹੁਤ ਵਧੀਆ ਭਾਵੁਕ ਫਿਲਮ ਹੈ। ਤੁਸੀਂ ਆਪਣੇ ਸਿੱਖਾਂ ਦਾ ਇਤਿਹਾਸ ਕਿਉਂ ਨਹੀਂ ਪੜ੍ਹਦੇ? ਹਲੇ 40 ਸਾਲ ਨਹੀਂ ਹੋਏ ਸੰਤ ਜਰਨੈਲ ਸਿੰਘ ਨੂੰ, ਕਿੰਨੇ ਲੱਖ ਸ਼ਹੀਦੀ ਹੋ ਗਈ, ਉਹਨਾਂ ਦਾ ਇਤਿਹਾਸ ਆਪਾਂ ਕਦੋਂ ਪੜ੍ਹਾਂਗੇ ਜੇ ਆਪਾਂ ਫਿਲਮਾਂ ਵਾਲੇ ਨਾਲ ਚਲੇ ਜਾਵਾਂਗੇ? ਅਸੀਂ ਬੇਨਤੀ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਫਿਲਮ ਸਿੱਖਾਂ ਨੂੰ ਨਹੀਂ ਦੇਖਣੀ ਚਾਹੀਦੀ, ਖਾਸ ਕਰ ਪੰਜਾਬ ਵਾਲਿਆਂ ਨੂੰ। ਤੁਹਾਡੇ ਕੋਲ ਹੋਰ ਬਹੁਤ ਮਨੋਰੰਜਨ ਦੇ ਸਾਧਨ ਨੇ, ਤੁਸੀਂ ਆਪਣੇ ਪੁਰਾਤਨ ਵਿਰਸੇ ਨਾਲ ਜੁੜੋ, ਇਹ ਚੁੰਗਲ ਚੋਂ ਬਾਹਰ ਨਿਕਲੋ।